ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਭਰਾ ਮੇਰੇ ਪਸ਼ੂਆਂ ਵਾਸਤੇ ਨਾ ਪਹਿਲਾਂ ਬਲਬ ਲਾਉਂਦੇ ਹੁੰਦੇ ਸੀਗੇ, ਤੇ ਬਲਬ ਮੀਂਹ ਪੈ ਕੇ ਤੇ ਉਹਦੀ ਛੱਡ ਜਾਂਦਾ ਸੀਗਾ ਬਲਬ, ਮੀਂਹ ਪੈ ਜਾਂਦਾ ਸੀ, ਵਿੱਚ ਪੈ ਜਾਂਦਾ ਸੀ ਪਾਣੀ ਤੇ ਪਸ਼ੂਆਂ ਨੂੰ ਖਾਈ ਜਾਂਦਾ ਸੀ ਮੱਛਰ। ਤੇ ਅੱਜ ਆਪਾਂ ਆਹ ਜੁਗਾੜ ਕਰਿਆ। ਆਹ ਦੇਖੋ, ਐਂ ਡੱਬਾ ਲੈ ਲਓ ਇੱਕ, ਤੇ ਨਹੀਂ ਤੇ ਨਹੀਂ ਮਿਲ ਜਾਂਦਾ ਇਹਦੇ ਭਾਈ, ਐਂ ਡੱਬਾ ਲੈ ਲਓ ਇੱਕ, ਉਹਦੇ ਵਿੱਚ ਐਂ ਬਲਬ ਸੈੱਟ ਕਰਕੇ, ਆਹ ਦੇਖੋ ਇਹਦੇ ਵਿੱਚ ਸੈੱਟ ਕਰਿਆ ਹੋਇਆ, ਇਹ ਫਿੱਟ ਕਰਕੇ ਤੇ ਇਹਨੂੰ ਐਂ ਕੱਸ ਦਿਓ। ਇਹ ਐਂ ਕੱਸ ਕੇ ਤੇ ਸਮਾਰ ਕੇ ਕੱਸ ਕੇ ਨਾ ਇਹਨੂੰ ਐਂ ਤੇ ਐਂ ਲਾ ਦਿਓ। ਨਾ ਤਾਂ ਇਹ 'ਚ ਪਾਣੀ ਪਵੇ, ਨਾ ਲੈਣਾ ਨਾ ਦੇਣਾ, ਕੋਰਾ ਪਾਣੀ ਨੀ ਪੈਂਦਾ, ਨਾਲੇ ਬਲਬ ਨਹੀਂ ਛੱਡਦਾ ਤੁਹਾਡਾ, ਤੇ ਜਮਾ ਨਜ਼ਾਰਾ ਹੀ ਆ। ਤੇ ਭਾਵੇਂ ਐਂ ਕੰਧ ਦੇ ਵਿੱਚ ਫਿੱਟ ਕਰ ਦਿਓ। ਆਹ ਢੱਕਣ ਪਹਿਲਾਂ ਕੰਧ ਦੇ ਵਿੱਚ ਗਿੱਟੀਆਂ ਲਾ ਕੇ ਤੇ ਵਿੱਚ ਨਟ ਕੱਸ ਕੇ ਤੇ ਫੇਰ ਐਂ ਲਾ ਦਿਓ, ਤੇ ਜਮਾ ਨਜ਼ਾਰੇ ਹੀ ਆ, ਨਾ ਮੁੜ ਕੇ ਬਲਬ ਸੜੇ ਨਾ ਕਰੇ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਜੀ, ਧੰਨਵਾਦ।